ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਜਿਹੜੀ ਛੋਟੀ ਜਿਹੀ ਕਹਾਣੀ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਆਪਾਂ ਇਮਾਨਦਾਰੀ ਦੇ ਉੱਤੇ, ਯਾਨੀ ਕਿ ਇਮਾਨਦਾਰੀ ਦੀ ਇੱਕ ਸੱਚੀ ਕਹਾਣੀ ਜਿਹੜੀ ਆਪਾਂ ਲੈ ਕੇ ਆਏ ਹਾਂ। ਛੋਟੀ ਜਿਹੀ ਕਹਾਣੀ ਹੈ, ਜ਼ਿਆਦਾ ਲੰਬੀ ਕਹਾਣੀ ਨਹੀਂ ਹੈ। ਤੇ ਇਹ ਕਹਾਣੀ ਜਿਹੜੀ ਹੈ, ਇਹ ਲਾਲਾ ਹੰਸਰਾਜ ਜੀ ਦੇ ਉੱਤੇ ਹੈ ਕਹਾਣੀ। ਬਹੁਤ ਸਾਲ ਪਹਿਲਾਂ ਦੀ ਕਹਾਣੀ ਹੈ, ਘੱਟ ਤੋਂ ਘੱਟ 50 ਸਾਲ ਪਹਿਲਾਂ ਦੀ ਕਹਾਣੀ ਹੈ, ਜਿਹੜੀ ਕਿ ਮੈਨੂੰ ਵੀ ਕਿਸੇ ਨੇ ਸੁਣਾਈ ਤੇ ਮੈਂ ਅੱਜ ਤੁਹਾਨੂੰ ਸੁਣਾ ਰਹੀ ਹਾਂ। ਤੇ ਕਹਾਣੀ ਇਸ ਤਰ੍ਹਾਂ ਹੈ ਕਿ ਲਾਲਾ ਹੰਸਰਾਜ ਜੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਪੰਜਾਬ ਦੇ ਹੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਉਹਨਾਂ ਦੀ ਦੁਕਾਨ ਸੀ। ਤੇ ਹਰ ਇੱਕ ਛੋਟੇ ਵੱਡੇ, ਬੱਚੇ ਬੁੱਢੇ, ਸਭ ਦੀ ਜ਼ੁਬਾਨ ਦੇ ਉੱਤੇ ਇੱਕੋ ਹੀ ਨਾਂ ਰਹਿੰਦਾ ਸੀ, ਇਮਾਨਦਾਰ। ਕੌਣ ਹੈ ਇਮਾਨਦਾਰ? ਲਾਲਾ ਹੰਸਰਾਜ ਜੀ। ਕਰਿਆਨੇ ਦੀ ਦੁਕਾਨ ਸੀ, ਬਹੁਤ ਛੋਟੀ ਜਿਹੀ ਦੁਕਾਨ ਸੀ, ਪਿੰਡ ਦੇ ਵਿੱਚ ਦੁਕਾਨ ਸੀ ਉਹਨਾਂ ਦੀ। ਹਰ ਬੰਦਾ ਜੋ ਵੀ ਉਹਨਾਂ ਤੋਂ ਸਮਾਨ ਲੈ ਕੇ ਆਉਂਦਾ, ਪੂਰਾ ਨਾਪ ਤੋਲ ਕੇ ਸਮਾਨ ਦਿੰਦੇ, ਜਰਾ ਵੀ ਕੋਈ ਹੇਰਾ ਫੇਰੀ ਨਹੀਂ ਕਰਦੇ, ਨਾ ਹੀ ਕਿਸੇ ਦੇ ਨਾਲ ਪੈਸੇ ਦੀ ਊਚ ਨੀਚ ਕਰਦੇ, ਨਾ ਹੀ ਸਮਾਨ ਘੱਟ ਵੱਧ ਤੋਲਦੇ। ਜਿਸ ਨਾਲ ਹਿਸਾਬ ਨਾਲ ਵੀ ਦਿੰਦੇ, ਸਭ ਨੂੰ ਪੂਰਾ ਸਮਾਨ ਦਿੰਦੇ ਤੇ ਪੈਸਿਆਂ ਦਾ ਵੀ ਪੂਰਾ ਹਿਸਾਬ ਰੱਖਦੇ, ਕਦੀ ਕਿਸੇ ਨੂੰ ਘੱਟ ਵੱਧ ਨਹੀਂ ਦਿੰਦੇ ਸੀ। ਉਹਨਾਂ ਦੀ ਇਮਾਨਦਾਰੀ ਦੀ ਚਰਚਾ ਹਰ ਪਾਸੇ ਇੰਨੀ ਜ਼ਿਆਦਾ ਹੋ ਗਈ ਸੀ ਕਿ ਹੋਰ ਵੀ ਨੇੜੇ ਵਾਲੇ ਪਿੰਡਾਂ ਦੇ ਲੋਕ ਜਿਹੜੇ ਸੀ, ਉਹਨਾਂ ਦੇ ਕੋਲ ਹੀ ਸਮਾਨ ਲੈਣ ਆਉਂਦੇ ਸੀ। ਤੇ ਲਾਲਾ ਹੰਸਰਾਜ ਜੀ ਦੀ ਦੁਕਾਨ ਜਿਹੜੀ ਸੀ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ। ਕੁਛ ਟਾਈਮ ਪੈਣ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਵੱਡੀ ਕੰਪਨੀ ਦਾ ਕੋਈ ਮਾਲਕ ਆਇਆ, ਜਿਹੜਾ ਕਿ ਪਿੰਡ ਦੇ ਬਾਹਰ ਇੱਕ ਵੱਡੀ ਕੰਪਨੀ ਬਣਾਉਣਾ ਚਾਹੁੰਦਾ ਸੀ, ਇੱਕ ਫੈਕਟਰੀ ਲਗਾਉਣਾ ਚਾਹੁੰਦਾ ਸੀ, ਤਾਂ ਕਿ ਸਾਰਿਆਂ ਨੂੰ ਉਹਦੇ ਉੱਤੇ ਕੰਪਨੀ ਦੇ ਵਿੱਚ ਰੁਜ਼ਗਾਰ ਮਿਲ ਸਕੇ। ਤੋ ਜਦੋਂ ਉਹ ਪਿੰਡ ਦੇ ਵਿੱਚ ਆ ਕੇ ਉਹਨੇ ਪੁੱਛ ਦੱਸ ਕੀਤੀ, ਤਾਂ ਪਿੰਡ ਦੇ ਸਰਪੰਚ ਨੇ ਇੱਕੋ ਹੀ ਨਾਂ ਲਿਆ ਕਿ ਲਾਲਾ ਹੰਸਰਾਜ ਜੀ।
ਉਹ ਕਹਿੰਦੇ ਕਿ ਮੈਨੂੰ ਐਸਾ ਇਮਾਨਦਾਰ ਬੰਦਾ ਚਾਹੀਦਾ ਹੈ ਕਿ ਮੈਂ ਰੋਜ਼ ਇੱਥੇ ਆ ਕੇ ਰਹਿ ਨਹੀਂ ਸਕਦਾ ਅਤੇ ਮੇਰਾ ਜਿਹੜਾ ਇਮਾਨਦਾਰੀ ਦੇ ਨਾਲ ਬੰਦਾ ਕੰਮ ਕਰੇ, ਮੈਨੂੰ ਕੋਈ ਐਸਾ ਬੰਦਾ ਚਾਹੀਦਾ ਹੈ ਕਿ ਜਿਹੜਾ ਮੇਰੀ ਫੈਕਟਰੀ ਬਣਵਾ ਦੇ ਔਰ ਇਮਾਨਦਾਰੀ ਦੇ ਨਾਲ ਮੇਰਾ ਕੰਮ ਕਰਵਾ ਦੇ, ਕਿਉਂਕਿ ਮੈਂ ਰੋਜ਼ ਇੱਥੇ ਆ ਕੇ ਰਹਿ ਨਹੀਂ ਸਕਦਾ, ਮੈਂ ਦੇਖ ਨਹੀਂ ਸਕਦਾ। ਕਿਉਂਕਿ ਉਹ ਕਿਸੇ ਵੱਡੇ ਸ਼ਹਿਰ ਤੋਂ ਆਇਆ ਹੋਇਆ ਬੰਦਾ ਸੀ, ਕੰਪਨੀ ਦਾ ਮਾਲਕ ਸੀ ਜਿਹੜਾ, ਜਿਹਨੇ ਆ ਕੇ ਸ਼ਹਿਰ ਦੇ ਪਿੰਡ ਦੇ ਵਿੱਚ ਕੰਪਨੀ, ਮਤਲਬ ਕਿ ਫੈਕਟਰੀ ਬਣਾਉਣੀ ਸੀ ਉਹਨੇ। ਅਤੇ ਸਰਪੰਚ ਨੇ ਇੱਕੋ ਨਾਂ ਲਿਆ ਕਿ ਲਾਲਾ ਹੰਸਰਾਜ ਜੀ। ਚਲੋ ਜੀ, ਉਹ ਲਾਲਾ ਹੰਸਰਾਜ ਜੀ ਦੇ ਕੋਲ ਚਲੇ ਗਏ ਅਤੇ ਉਹਨਾਂ ਨੇ ਕਿਹਾ ਕਿ ਲਾਲਾ ਹੰਸਰਾਜ ਜੀ, ਮੈਨੂੰ ਤੁਹਾਡੇ ਬਾਰੇ ਦੱਸ ਪਈ ਹੈ ਅਤੇ ਮੈਂ ਤੁਹਾਡੇ ਕੋਲੋਂ ਕੋਈ ਕੰਮ ਕਰਾਉਣਾ ਅਤੇ ਕਿਸੇ ਨੂੰ ਪਤਾ ਵੀ ਨਾ ਲੱਗੇ ਕਿ ਕਿਹੜੇ ਵੇਲੇ ਤੁਸੀਂ ਮੇਰਾ ਕੰਮ ਕਰ ਦਿੱਤਾ ਅਤੇ ਕਿਵੇਂ ਕੰਮ ਕਰ ਦਿੱਤਾ, ਅਤੇ ਤੁਸੀਂ ਮੈਨੂੰ ਟਾਈਮ ਦੱਸੋ ਕਿ ਕਿੰਨੇ ਟਾਈਮ ਦੇ ਵਿੱਚ ਫੈਕਟਰੀ ਤਿਆਰ ਹੋ ਜਾਏਗੀ, ਖੜ੍ਹੀ ਹੋ ਜਾਏਗੀ ਬਿਲਡਿੰਗ, ਅਤੇ ਮੈਂ ਓਨੇ ਟਾਈਮ ਬਾਅਦ ਤੁਹਾਨੂੰ ਆ ਕੇ ਮਿਲਾਂਗਾ, ਕਿਉਂਕਿ ਮੇਰੇ ਹੋਰ ਵੀ ਬਹੁਤ ਕੰਮ ਨੇ, ਇਸ ਕਰਕੇ ਮੈਂ ਬਾਰ-ਬਾਰ ਨਹੀਂ ਆ ਸਕਦਾ। ਲਾਲਾ ਹੰਸਰਾਜ ਜੀ ਨੇ ਕਿਹਾ, ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ ਮੈਨੂੰ ਦੱਸ ਦਿਓ। ਜਿਹੜਾ ਸ਼ਹਿਰ ਤੋਂ ਜਿਹੜਾ ਆਇਆ ਸੀ ਕੰਪਨੀ ਦਾ ਮਾਲਕ, ਉਸਨੇ 10 ਲੱਖ ਰੁਪਈਆ ਦੇ ਕੇ ਲਾਲਾ ਹੰਸਰਾਜ ਜੀ ਨੂੰ ਕਿਹਾ ਕਿ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ ਅਤੇ ਕਿੰਨੇ ਨਹੀਂ ਦਿੱਤੇ, ਅਤੇ ਤੁਸੀਂ ਮੈਨੂੰ ਕੰਮ ਪੂਰਾ ਕਰਕੇ ਅਤੇ ਮੈਨੂੰ ਤੁਸੀਂ ਦੱਸ ਦੇਣਾ। ਉਹਨਾਂ ਨੇ ਕਿਹਾ, ਠੀਕ ਹੈ। ਲਾਲਾ ਹੰਸਰਾਜ ਨੇ ਪੂਰੀ ਇਮਾਨਦਾਰੀ ਦੇ ਨਾਲ ਫੈਕਟਰੀ ਦੀ ਬਿਲਡਿੰਗ ਤਿਆਰ ਕਰਵਾਈ ਔਰ ਬਿਲਡਿੰਗ ਤਿਆਰ ਕਰਵਾਉਣ ਤੋਂ ਬਾਅਦ, ਕਿਉਂਕਿ ਉਸ ਟਾਈਮ 'ਤੇ ਫੋਨ ਨਹੀਂ ਹੁੰਦੇ ਸੀ, ਚਿੱਠੀਆਂ ਹੁੰਦੀਆਂ ਸੀ, ਉਹਨਾਂ ਨੇ ਆਪਣਾ ਐਡਰੈਸ ਦੇ ਦਿੱਤਾ ਕਿ ਤੁਸੀਂ ਮੈਨੂੰ ਇਸ ਐਡਰੈਸ 'ਤੇ ਚਿੱਠੀ ਪਾ ਦੇਣਾ। 10 ਲੱਖ ਰੁਪਇਆ ਦੇ ਕੇ ਉਹ ਚਲਾ ਗਿਆ। ਇੱਕ ਡੇਢ ਸਾਲ ਬਾਅਦ ਬਿਲਡਿੰਗ ਜਿਹੜੀ ਸੀ ਬਣ ਕੇ ਤਿਆਰ ਹੋ ਗਈ। ਤਾਂ ਉਸਨੇ ਉਸ ਬਿਲਡਿੰਗ ਦਾ ਜੋ ਮਾਲਕ ਸੀ, ਜਿਹਨੇ ਬਿਲਡਿੰਗ ਬਣਵਾਈ ਸੀ, ਉਸ ਨੂੰ ਚਿੱਠੀ ਪਾਈ ਔਰ ਚਿੱਠੀ ਦੇ ਵਿੱਚ ਕਿਹਾ ਕਿ ਤੁਹਾਡੀ ਬਿਲਡਿੰਗ ਤਿਆਰ ਹੋ ਗਈ ਹੈ, ਤੁਸੀਂ ਇਹਦੇ ਵਿੱਚ ਜੋ ਵੀ ਆਪਣਾ ਕੰਮ ਸ਼ੁਰੂ ਕਰਨਾ ਹੈ ਆ ਕੇ ਕਰ ਸਕਦੇ ਹੋ। ਜਦੋਂ ਫੈਕਟਰੀ ਦੇ ਬਿਲਡਿੰਗ ਦੇ ਮਾਲਕ ਨੂੰ ਚਿੱਠੀ ਮਿਲੀ ਤਾਂ ਉਹ ਉੱਥੇ ਲਾਲਾ ਹੰਸਰਾਜ ਜੀ ਕੋਲੇ ਪਹੁੰਚਿਆ। ਉਹਨੇ ਆ ਕੇ ਜਦੋਂ ਬਿਲਡਿੰਗ ਦੇਖੀ ਤਾਂ ਬਿਲਡਿੰਗ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਸ਼ਾਨਦਾਰ ਔਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਬਿਲਡਿੰਗ ਨੂੰ ਤਿਆਰ ਕਰਵਾਇਆ ਕਿ ਹਵਾ ਵੀ ਅੰਦਰ ਆਏ, ਰੋਸ਼ਨੀ ਵੀ ਅੰਦਰ ਆਏ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਬਿਲਡਿੰਗ ਜਿਹੜੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਸੀ, ਉਸ ਤਰੀਕੇ ਨਾਲ ਉਹਨਾਂ ਨੇ ਬਿਲਡਿੰਗ ਤਿਆਰ ਕਰਵਾ ਦਿੱਤੀ। ਜਦੋਂ ਉਹਨਾਂ ਨੇ ਬਿਲਡਿੰਗ ਆ ਕੇ ਦੇਖੀ ਤਾਂ ਉਹ ਬਹੁਤ ਖੁਸ਼ ਹੋਏ ਔਰ ਉਸ ਤੋਂ ਬਾਅਦ ਲਾਲਾ ਹੰਸਰਾਜ ਜੀ ਨੇ 2 ਲੱਖ ਰੁਪਇਆ ਉਹਨਾਂ ਨੂੰ ਵਾਪਸ ਕੀਤਾ ਕਿ ਤੁਹਾਡੀ ਬਿਲਡਿੰਗ 8 ਲੱਖ ਰੁਪਏ ਵਿੱਚ ਹੀ ਬਣ ਗਈ ਔਰ ਇਹ 2 ਲੱਖ ਰੁਪਈਆ ਤੁਹਾਡਾ ਬਚ ਗਿਆ ਹੈ, ਇਹ ਤੁਸੀਂ ਆਪਣਾ ਵਾਪਸ ਲੈ ਲਓ। ਤਾਂ ਉਹ ਬੰਦਾ ਹੈਰਾਨ ਹੋ ਗਿਆ ਕਿ ਅੱਜ ਦੇ ਟਾਈਮ ਦੇ ਵਿੱਚ ਬੰਦਾ 1 ਰੁਪਏ ਦੀ ਚੋਰੀ ਤੋਂ ਵੀ ਪਰਹੇਜ਼ ਨਹੀਂ ਕਰਦਾ, ਕਿ ਸੋਚਦਾ ਹੈ ਕਿ 1 ਰੁਪਈਆ ਵੀ ਬਚ ਜਾਏ ਤਾਂ ਚੰਗਾ ਹੈ, ਅਤੇ ਲਾਲਾ ਮੈਨੂੰ 2 ਲੱਖ ਰੁਪਈਆ ਵਾਪਸ ਕਰ ਰਿਹਾ। ਕਿਉਂਕਿ ਉਹ ਜਾਣਦਾ ਸੀਗਾ ਕਿ ਉਹਨੂੰ ਲੱਗਦਾ ਸੀਗਾ ਕਿ 10 ਤੋਂ ਕਿਆ 20 ਲੱਖ ਰੁਪਈਆ ਵੀ ਬਿਲਡਿੰਗ 'ਤੇ ਲੱਗ ਸਕਦਾ, ਪਰ ਲਾਲਾ ਜੀ ਦੀ ਇਮਾਨਦਾਰੀ ਔਰ ਮਿਹਨਤ ਔਰ ਸੁਚੱਜੇ ਢੰਗ ਦੇ ਨਾਲ ਪੈਸੇ ਨੂੰ ਵਰਤ ਕੇ ਉਹਨਾਂ ਨੇ ਇੱਕ ਵਧੀਆ ਬਿਲਡਿੰਗ ਬਣਵਾ ਕੇ 8 ਲੱਖ ਰੁਪਈਏ ਦੇ ਵਿੱਚ ਬਿਲਡਿੰਗ ਬਣਵਾ ਕੇ ਦੇ ਦਿੱਤੀ। ਉਸ ਤੋਂ ਬਾਅਦ ਉਹ ਕੰਪਨੀ ਦਾ ਮਾਲਕ ਇੰਨਾ ਜ਼ਿਆਦਾ ਖੁਸ਼ ਹੋਇਆ ਕਿ ਉਹਨੇ ਕਿਹਾ ਕਿ ਲਾਲਾ ਜੀ, ਅੱਜ ਤੋਂ ਬਾਅਦ ਤੁਸੀਂ ਛੋਟੀ ਜਿਹੀ ਦੁਕਾਨ ਦੇ ਵਿੱਚ ਨਹੀਂ ਬੈਠੋਗੇ, ਤੁਸੀਂ ਮੇਰੀ ਕੰਪਨੀ ਦੇ ਵਿੱਚ ਬਹੁਤ ਵੱਡੇ ਅਹੁਦੇ ਦੇ ਉੱਤੇ ਕੰਮ ਕਰੋਗੇ। ਤੁਸੀਂ ਸਾਰਾ ਹਿਸਾਬ ਕਿਤਾਬ ਜਿਹੜਾ ਹੈ ਮੇਰੀ ਫੈਕਟਰੀ ਦਾ ਤੁਸੀਂ ਕਰੋਗੇ। ਮੈਂ ਤੁਹਾਨੂੰ ਰਹਿਣ ਵਾਸਤੇ ਵਧੀਆ ਘਰ ਵੀ ਦਿਆਂਗਾ, ਮੈਂ ਤੁਹਾਨੂੰ ਗੱਡੀ ਵੀ ਦਿਆਂਗਾ ਅਤੇ ਮੈਂ ਤੁਹਾਨੂੰ ਅਗਰ ਗੱਡੀ ਚਲਾਉਣੀ ਨਹੀਂ ਆਉਂਦੀ ਤਾਂ ਮੈਂ ਤੁਹਾਨੂੰ ਇੱਕ ਡਰਾਈਵਰ ਵੀ ਦਿਆਂਗਾ, ਤਾਂ ਕਿ ਤੁਹਾਨੂੰ ਸ਼ਹਿਰ ਬਾਹਰ ਆਉਣ ਦੇ ਵਿੱਚ ਕੋਈ ਦਿੱਕਤ ਨਾ ਹੋਏ। ਕੁਛ ਟਾਈਮ ਲਾਲਾ ਹੰਸਰਾਜ ਜੀ ਨੇ ਸੋਚਿਆ ਕਿ ਸ਼ਾਇਦ ਮਜ਼ਾਕ ਕਰ ਰਿਹਾ ਹੈ ਜਾਂ ਮੈਨੂੰ ਇਹ ਨਹੀਂ ਕਰਨਾ ਚਾਹੀਦਾ। ਤਾਂ ਫਿਰ ਕੰਪਨੀ ਦੇ ਮਾਲਕ ਨੇ ਕਿਹਾ ਕਿ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਵਾਕਿਆ ਹੀ ਤੇਰੇ ਤੋਂ ਬਹੁਤ ਖੁਸ਼ ਹਾਂ ਕਿ ਤੂੰ ਵਾਕਿਆ ਹੀ ਇਮਾਨਦਾਰ ਹੈ। ਸਰਪੰਚ ਜੀ ਨੇ ਮੈਨੂੰ ਦੱਸਿਆ ਸੀ, ਪਰ ਮੈਨੂੰ ਯਕੀਨ ਨਹੀਂ ਆਇਆ ਸੀ। ਮੇਰੇ ਕੋਲ ਬਹੁਤ ਪੈਸਾ ਹੈ, ਪਰ ਮੈਂ ਤੇਰੀ ਇਮਾਨਦਾਰੀ ਨੂੰ ਪਰਖਣਾ ਚਾਹੁੰਦਾ ਸੀ ਅਤੇ ਤੂੰ ਬਹੁਤ ਹੀ ਵਧੀਆ ਔਰ ਖਰਾ ਔਰ ਸੱਚਾ ਔਰ ਸੁੱਚਾ ਆਦਮੀ ਨਿਕਲਿਆ ਅਤੇ ਮੈਂ ਖੁਸ਼ ਹੋ ਕੇ ਤੈਨੂੰ ਇਹ ਨੌਕਰੀ ਦੇ ਰਿਹਾ ਹਾਂ ਅਤੇ ਤੁਹਾਨੂੰ ਘਰ ਵੀ ਰਹਿਣ ਵਾਸਤੇ ਦੇ ਰਿਹਾ ਵਾਂ, ਗੱਡੀ ਵੀ ਦੇ ਰਿਹਾ ਵਾਂ। ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਮੈਂ ਤੈਨੂੰ ਡਰਾਈਵਰ ਵੀ ਦਿਆਂਗਾ। ਉਸ ਤੋਂ ਬਾਅਦ ਲਾਲਾ ਹੰਸਰਾਜ ਜੀ ਨੇ ਹਾਂ ਕਰ ਦਿੱਤੀ ਔਰ ਉਸ ਕੰਪਨੀ ਦੇ ਵਿੱਚ, ਉਸ ਫੈਕਟਰੀ ਦੇ ਵਿੱਚ ਉਹ ਕੈਸ਼ੀਅਰ ਦੀ ਜੋਬ ਕਰਨ ਲੱਗਾ, ਜਿਹੜੀ ਕਿ ਬਹੁਤ ਇਮਾਨਦਾਰੀ ਦੇ ਨਾਲ ਉਹਨੇ ਆਪਣੀ ਜੋਬ ਨੂੰ ਵੀ ਕੀਤਾ।
ਔਰ ਉੱਥੋਂ ਦੇ ਜਿੰਨੇ ਵੀ ਲੋਕ ਸੀ, ਜਿਨ੍ਹਾਂ ਨੂੰ ਵੀ ਰੁਜ਼ਗਾਰ ਚਾਹੀਦਾ ਹੁੰਦਾ ਸੀ, ਉਹਨਾਂ ਸਾਰਿਆਂ ਨੂੰ ਫੈਕਟਰੀ ਦੇ ਵਿੱਚ ਰੁਜ਼ਗਾਰ ਵੀ ਦਿੰਦਾ ਸੀ। ਔਰ ਫੈਕਟਰੀ ਦੇ ਵਿੱਚ ਹਮੇਸ਼ਾ ਕੁਛ ਨਾ ਕੁਛ ਅੱਗੇ ਕੁਛ ਨਾ ਕੁਛ ਨਵੀਂ, ਮਤਲਬ ਜੋ ਵੀ ਤਕਨੀਕ ਆਉਂਦੀ ਤਾਂ ਉਹ ਦੱਸਦਾ ਰਹਿੰਦਾ ਔਰ ਉਹਦੇ ਨਾਲ ਹੋਰ ਜ਼ਿਆਦਾ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ। ਇਹ ਸੀ ਆਪਣੀ ਲਾਲਾ ਹੰਸਰਾਜ ਦੀ ਸੱਚਾਈ ਔਰ ਇਮਾਨਦਾਰੀ ਦੀ ਕਹਾਣੀ। ਇਮਾਨਦਾਰੀ ਔਰ ਸੱਚਾਈ ਹਮੇਸ਼ਾ ਇਨਸਾਨ ਨੂੰ ਬੁਲੰਦੀਆਂ 'ਤੇ ਲੈ ਜਾਂਦੀ ਹੈ ਅਤੇ ਝੂਠ ਹਮੇਸ਼ਾ ਬੰਦੇ ਨੂੰ ਥੱਲੇ ਲੈ ਜਾਂਦਾ ਹੈ। ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ? ਕਿ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਰੱਖਣੀ ਚਾਹੀਦੀ ਹੈ, ਕਿਉਂਕਿ ਇਮਾਨਦਾਰੀ ਬਹੁਤ ਵੱਡੀ ਚੀਜ਼ ਹੈ। ਲਾਲਾ ਹੰਸਰਾਜ ਦੀ ਤਰ੍ਹਾਂ ਸਭ ਨੂੰ ਇਮਾਨਦਾਰ ਹੋਣਾ ਚਾਹੀਦਾ ਹੈ। ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਲੱਗੀ? ਅੱਜ ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਮੇਰੀ ਕਹਾਣੀ ਨੂੰ ਅੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਔਰ ਲਾਈਕ ਵੀ ਕਰ ਦਿਓ ਔਰ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਚਲੋ ਜੀ, ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਫਿਰ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਤੁਹਾਡਾ ਸਾਰਿਆਂ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈ ਮੈਨੂੰ ਇਹਨਾਂ ਛੋਟੀਆਂ-ਛੋਟੀਆਂ ਕਹਾਣੀਆਂ, ਚਰਚਾਵਾਂ ਤੋਂ, ਤੇ ਅੱਗੇ ਵੀ ਤੁਸੀਂ ਮੈਨੂੰ ਐਵੇਂ ਹੀ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।